ਜਦੋਂ ਇੱਕ ਕਿਸੇ ਦੀ ਐਡਾ ਕੁ ਜਵਾਕ ਹੋਵੇ, ਉਹ ਹੱਥ ਨੂੰ ਸ਼ਾਮ ਨੂੰ ਕਿਸੇ ਦਾ ਮਾਂ ਦਾ ਪੁੱਤ ਨਾ ਆਵੇ ਨਾ, ਸ਼ਾਮ ਨੂੰ ਉਡੀਕਦੀ ਰਹਿੰਦੀ ਆ। ਸਾਨੂੰ 9 ਮਹੀਨੇ ਹੋ ਗਏ ਜੀ, ਅਸੀਂ ਕੀ ਕਰੀਏ ਜੀ, ਕਿੱਥੇ ਜਾਈਏ? ਹੈਂ, ਰੋਜ਼ ਰੋ ਕੇ ਪੈ ਜਾਈਦਾ ਤਾਂ ਜੇ ਕੋਈ ਪੁੱਛਦੀ ਆ, ਫੋਨ ਆਇਆ, ਉਦੋਂ ਰੋ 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 ਹੰਮ ਜਾਂਦੇ ਹਾਂ।
ਲਾਸਟ ਫੋਨ ਦੇ ਵਿੱਚ ਇਹੀ ਕਿਹਾ ਸੀਗਾ ਜੀ ਵੀ ਮੈਂ ਸਾਨੂੰ 15 ਦਿਨ ਲਈ ਅੱਗੇ ਬੁਲਾ ਰਹੇ ਨੇ, ਜਦੋਂ ਵੀ ਬਾਅਦ ਦੇ ਵਿੱਚ ਮੈਂ 15 ਦਿਨ ਤੋਂ ਬਾਅਦ ਤੁਹਾਡੇ ਨਾਲ ਆ ਕੇ ਗੱਲ ਕਰੂੰਗਾ ਜੀ। 15 ਦੀ ਬਜਾਏ 9 ਮਹੀਨੇ ਹੋ ਗਏ ਜੀ, 9.5, ਸਾਡੇ ਕੋਈ ਗੱਲਬਾਤ ਨਹੀਂ ਹੋਈ। ਨਹੀਂ ਜੀ, ਰੁਜ਼ਗਾਰ ਤਾਂ ਪਿੰਡਾਂ ਦੇ ਵਿੱਚ ਤਾਂ ਜੀ ਰੁਜ਼ਗਾਰ ਕੋਈ ਵੀ ਨਹੀਂ ਹੈਗਾ ਜੀ, ਤਾਂ ਹੀ ਤਾਂ ਮੁੰਡੇ ਭਟਕਦੇ ਫਿਰਦੇ ਸਾਰੇ। ਤੇ ਚਲੋ ਮਾੜਾ ਜਿਹਾ ਪੜ੍ਹਿਆ ਲਿਖਿਆ ਸੀਗਾ ਜੀ, ਗਿਆਨਮੰਦ ਕਰਕੇ ਮੁੰਡਾ ਥੋੜ੍ਹਾ ਬਾਹਰ ਜਾਣ ਦੀ ਕੋਸ਼ਿਸ਼ ਕਰੀ ਇਹਨੇ।
ਯੂਕਰੇਨ ਅਤੇ ਰੂਸ ਦੇ ਵਿੱਚ ਹੋਈ ਲੜਾਈ ਦੇ ਵਿੱਚ ਲੱਖਾਂ ਹੀ ਲੋਕ ਨੇ ਜਿਹੜੇ, ਤੇ ਭਾਵੇਂ ਫੌਜੀ ਜਵਾਨ ਹੋਣ, ਭਾਵੇਂ ਸ਼ਹਿਰ ਦੇ ਲੋਕ ਹੋਣ, ਭਾਵੇਂ ਪਿੰਡਾਂ ਦੇ ਉੱਥੇ ਦੇ ਲੋਕ ਹੋਣ, ਨੁਕਸਾਨ ਦੋਨਾਂ ਦੇਸ਼ਾਂ ਦਾ ਨਹੀਂ ਹੋਇਆ ਬਲਕਿ ਦੁਨੀਆ ਦੇ ਹੋਰ ਦੇਸ਼ਾਂ ਦਾ ਵੀ ਹੋਇਆ। ਇਹ ਅੱਗ ਆ ਜਿਹੜੀ ਇਹ Punjab ਦੇ ਵਿੱਚ ਵੀ ਪਹੁੰਚ ਚੁੱਕੀ ਆ ਤੇ ਕਾਫੀ ਜ਼ਿਆਦਾ ਜਿਹੜੇ ਹੈਗੇ ਆ ਘਰ ਦੇ ਹਾਲਾਤ ਨੇ, ਪਹਿਲਾਂ ਤੁਹਾਨੂੰ ਇਹ ਵੀ ਦਿਖਾ ਦੇਣਾ ਕਿ ਘਰ ਦੇ ਹਾਲਾਤ ਨੇ ਕਾਫੀ ਜ਼ਿਆਦਾ ਜਿਹੜੇ ਨਾਜ਼ੁਕ ਨੇ। ਗਰੀਬ ਪਰਿਵਾਰ ਦੇ ਵਿੱਚ ਜਿਹੜਾ ਹੈਗਾ ਰੋਜੀ ਰੋਟੀ ਦੇ ਲਈ ਆਪਣਾ ਤੇ ਆਪਣੇ ਪਰਿਵਾਰ ਦੇ ਵਧੀਆ ਪਾਲਣ ਪੋਸ਼ਣ ਦੇ ਲਈ ਜਿਹੜਾ ਹੈਗਾ ਉਹ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਗਿਆ। ਭਾਵੇਂ ਕਿ ਪਤਾ ਸੀ ਕਿ ਵੀ ਜੰਗ ਦੇ ਵਿੱਚ ਕਈ ਵਾਰ ਨੁਕਸਾਨ ਵੀ, ਜਾਨੀ ਨੁਕਸਾਨ ਵੀ ਹੋ ਸਕਦਾ, ਪਰ ਪੈਸੇ ਕਰਕੇ ਜਿਹੜਾ ਹੈਗਾ ਉਹ ਉਸ ਜੰਗ ਦੇ ਵਿੱਚ ਵੀ ਕੁੱਦ ਗਿਆ। ਫੋਟੋਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਅਸਲੇ ਦੇ ਨਾਲ ਫੌਜ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਫੋਟੋਆਂ ਵੀ ਖਿੱਚ ਕੇ ਜਿਹੜੀਆਂ ਹੈਗੀਆਂ ਉਹ ਪਰਿਵਾਰ ਨੂੰ ਭੇਜੀਆਂ ਸੀ। ਮਾਤਾ ਜੀ, ਕੀ ਨਾਮ ਕੀ ਆ ਤੁਹਾਡੇ ਪੁੱਤਰ ਦਾ, ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਆ?
ਸਿੰਦਰਪਾਲ ਆ ਜੀ, ਬੁੱਧਰਾਮ ਸਿੰਘ ਆ ਜੀ ਮੇਰੇ ਪੁੱਤ ਦਾ।
ਅੱਛਾ, ਕੀ ਗੱਲ ਕੀ ਹੋਈ, ਕਦੋਂ ਹੋਈ ਇਹ ਕਹਾਣੀ?
ਇਹਦਾ ਜੀ ਸਾਲ ਸਾਰਾ ਹੋ ਗਿਆ ਜੀ ਹੁਣ।
ਪੂਰੀ ਗੱਲ ਦੱਸੋ ਸਾਰੀ, ਕੀ ਗੱਲਬਾਤ ਕੀ ਹੋਈ ਆ, ਕਦੋਂ ਗਏ ਉਹ ਤੇ ਕੀ ਗੱਲ ਹੋਈ ਆ ਤੁਹਾਡੀ?
ਹਾਂ ਜੀ, ਹਾਂ ਜੀ। ਹਾਂਜੀ ਹਾਂ ਜੀ, ਹੁਣ ਦਿੱਤੀ ਜੀ, ਸਾਲ ਉਹਨੂੰ ਹੋ ਗਿਆ ਗਏ ਨੂੰ। ਉਦੋਂ ਪਹਿਲਾਂ 3 ਮਹੀਨੇ ਗੱਲ ਹੋਈ ਸਾਡੀ, ਉਦੋਂ ਬਾਅਦ ਚ ਗੱਲ ਨਹੀਂ ਹੋਈ।
ਕਿਉਂ ਜਾਣਾ ਪਿਆ ਉੱਥੇ ਵਿਦੇਸ਼ਾਂ ਦੇ ਵਿੱਚ?
ਬਸ ਜੀ ਆਹ ਹੁਣ ਗਰੀਬੀ ਦੀ ਕਰਕੇ ਗਏ ਤੇ ਜੀ। ਉਹ ਕਹਿੰਦਾ ਮੈਂ ਸਾਰਾ ਕੁਝ ਵੀ ਤੁਹਾਡਾ ਗਰੀਬੀ ਚੱਕ ਦੂੰਗਾ, ਤਾਂ ਗਏ ਤੇ ਜੀ ਇਹ ਤਾਂ।
ਕੀ ਪਤਾ ਤੁਹਾਨੂੰ ਵੀ ਉੱਥੇ ਫੌਜ ਦੇ ਵਿੱਚ ਭਰਤੀ ਹੋ ਗਿਆ ਸੀ?
ਹਾਂ ਜੀ, ਉਹਨਾਂ ਨੇ ਦੱਸਿਆ ਤੇ ਉਹਨੇ।
ਫਿਰ ਤੁਸੀਂ ਰੋਕਿਆ ਸੀ ਜਾਂ ਨਹੀਂ?
ਹਾਂ, ਰੋਕਿਆ ਤੇ ਜੀ ਉਹਨੇ। ਉਹ ਕਹਿੰਦਾ ਕੋਈ ਨਾ, ਮੈਂ ਗਰੀਬੀ ਦੀ ਕਰਕੇ ਜਾਂਦਾ। ਹਾਂ।
ਤਨਖਾਹ ਵਗੈਰਾ ਕੋਈ?
ਹਾਂ ਜੀ, ਇੱਕ ਤਨਖਾਹ ਸੀ ਜੀ।
ਕੀ ਕਹੋਗੇ, ਕਿੰਨਾ ਕੁ ਜ਼ਿਆਦਾ ਜਿਹੜਾ ਹੈਗਾ ਕੋਈ ਆਪਦੇ ਲਵੇ ਪੈਸੇ ਹੈਗੇ ਸੀ ਜਾਂ ਕੋਈ ਕਿੱਥੋਂ ਇੰਤਜ਼ਾਮ?
ਨਹੀਂ ਜੀ, ਵਿਆਜ ਤੇ ਲੈਤੇ ਕੇ ਦਿੱਤੇ ਨੇ ਜੀ।
ਹੁਣ ਕੋਈ ਪੁੱਛ ਰਿਹਾ ਤੁਹਾਨੂੰ? ਕਿਸੇ ਨੇ ਦੱਸਿਆ?
ਨਾ ਜੀ ਨਾ, ਸਾਨੂੰ ਕੋਈ ਨਹੀਂ।
ਸਰਕਾਰ ਨੇ ਅਧਿਕਾਰੀ ਆਇਆ?
ਨਾ ਨਾ, ਕੋਈ ਨਹੀਂ ਸਾਡੇ ਕੋਲ ਆਇਆ। ਇਹ ਤਾਂ ਕਿੰਨੀ ਥਾਈਂ ਜਾ ਕੇ ਆਇਆ ਵਿਚਾਰਾ, ਗੋਡਿਆਂ ਨਾਲ ਤੁਰ ਜਾਂਦਾ ਵਿਚਾਰਾ, ਸ਼ਾਮ ਨੂੰ ਘਰੇ ਠੰਡ ਚ ਆ ਕੇ ਵੜਦਾ ਜੀ।
ਹੁਣ ਬੱਚਾ ਜਿਹੜਾ ਬੁੱਧ ਰਾਮ ਤੁਹਾਡਾ, ਉਹ ਜਿੰਦੇ ਹੈਗੇ ਆ ਜਾਂ ਨਹੀਂ?
ਹਾਂਜੀ, ਹੁਣ ਸਾਨੂੰ ਕੋਈ ਪਤਾ ਨਹੀਂ। ਹੁਣ ਸਾਨੂੰ ਕੀ ਪਤਾ, ਜਦੋਂ ਕੋਈ ਫੋਨ ਨਹੀਂ, ਕੋਈ ਦੱਸਦਾ ਨਹੀਂ ਸਾਨੂੰ, ਫੇਰ ਸਾਨੂੰ ਪਤਾ ਲੱਗੂ ਜੀ।
ਕੀ ਕਹਿੰਦੇ ਕੀ ਨੇ ਹੋਰ? ਉਹ ਕਿੰਨੇ ਕੁ ਬੰਦੇ ਗਏ ਹੋਏ ਨੇ ਉੱਥੇ? ਹੋਰ ਮੁੰਡੇ ਕਿੰਨੇ ਕੁ ਨੇ?
ਹੁਣ ਕਹਿੰਦੇ ਤਾਂ ਹੈਗੇ ਵੀ ਕਿੰਨੇ ਬੰਦੇ ਬਹੁਤ ਗਏ ਹੋਏ ਨੇ।
ਫਿਰ ਹੁਣ ਉਹਨਾਂ ਨੇ ਕਿਸੇ ਨਾਲ ਕੋਈ ਗੱਲਬਾਤ ਹੋਈ ਹੋਊਗੀ, ਉਹ ਕੀ ਕਹਿੰਦੇ ਨੇ, ਦੱਸਿਆ?
ਨਹੀਂ ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਕਿਸੇ ਨਾਲ ਨਹੀਂ।
ਹੁਣ ਟੈਸਟ ਵਾਸਤੇ ਕਿਹਾ ਤੁਹਾਨੂੰ?
ਹਾਂ ਜੀ ਹਾਂ, ਕਿਹਾ ਜੀ। ਹੁਣ ਅਸੀਂ ਕਿੱਥੋਂ ਦਈਏ ਜੀ ਪੈਸੇ ਉਹਨਾਂ ਨੂੰ? ਹੁਣ ਸਾਡੇ ਕੋਲ 25,000 ਅਸੀਂ ਕਰਾ ਨਹੀਂ ਸਕਦੇ ਗੇ। ਹੁਣ 25,000 ਕਹਿੰਦੇ ਸਾਨੂੰ।
ਕੀ ਦੱਸ ਰਹੇ ਨੇ ਉਹ ਵੀ ਤੁਹਾਡੇ ਬੱਚਾ ਜਿੰਦਾ ਹੈਗਾ ਜਾਂ ਨਹੀਂ ਹੈਗਾ?
ਨਹੀਂ ਨਹੀਂ ਨਹੀਂ, ਕੋਈ ਦੱਸ ਨਹੀਂ ਰਿਹਾ।
ਜਿਹੜਾ ਹੁਣ ਕਹਿੰਦੇ ਆ, ਕਿਉਂਕਿ ਉਹਨਾਂ ਦੇ ਵੀ ਬੱਚਿਆਂ ਦੇ ਹੈਗੇ ਆ।
ਹਾਂਜੀ, ਨਹੀਂ ਨਹੀਂ, ਦੱਸ ਨਹੀਂ ਰਹੇ।
ਘਰ ਦੀ ਹਾਲਤ ਕਿਹੋ ਜਿਹੀ ਹੋਈ ਆ ਤੁਹਾਡੀ?
ਹੁਣ ਆਹ ਦੇਖ ਲਓ, ਤੁਹਾਨੂੰ ਸਾਹਮਣੇ ਹੀ ਹੈ ਜੀ ਨਾ।
ਕੋਈ ਯਾਦ ਆਉਂਦੀ ਆ ਤੁਹਾਨੂੰ ਕੀ?
ਹਾਂ ਜੀ ਹਾਂ, ਯਾਦ ਤਾਂ ਜੀ ਬੜੀ ਆ ਜਾਂਦੀ, ਯਾਦ ਤਾਂ ਹੁਣ ਹਰ ਵਕਤ ਹੀ ਆਉਂਦੀ ਰਹਿੰਦੀ। ਜਦੋਂ ਇੱਕ ਕਿਸੇ ਦੀ ਐਡਾ ਕੁ ਜਵਾਕ ਹੋਵੇ, ਉਹ ਹੱਥ ਨੂੰ ਸ਼ਾਮ ਨੂੰ ਕਿਸੇ ਦਾ ਮਾਂ ਦਾ ਪੁੱਤ ਨਾ ਆਵੇ ਨਾ ਸ਼ਾਮ ਨੂੰ, ਉਡੀਕਦੀ ਰਹਿੰਦੀ ਆ, ਵਾਰ-ਵਾਰ ਸੱਦਦੀ ਆ ਉਹਨੂੰ। ਇੱਕ ਦਿਨ ਫੋਨ ਨਾ ਆਵੇ, ਮਾਂ ਨੂੰ ਕਿੰਨਾ ਤਰਸ ਹੁੰਦਾ ਵਾ, ਮੇਰੇ ਪੁੱਤ ਦਾ ਫੋਨ ਨਹੀਂ ਆਇਆ। ਸਾਨੂੰ 9 ਮਹੀਨੇ ਹੋ ਗਏ ਜੀ, ਅਸੀਂ ਕੀ ਕਰੀਏ ਜੀ, ਕਿੱਥੇ ਜਾਈਏ? ਹੈਂ, ਰੋਜ਼ ਰੋ ਕੇ ਪੈ ਜਾਈਦਾ ਤਾਂ ਜੇ ਕੋਈ ਪੁੱਛਦੀ ਆ ਫੋਨ ਆਇਆ, ਉਦੋਂ ਰੋ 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 ਹੰਮ ਜਾਂਦੇ ਹਾਂ। ਕੀ ਕਹੀਏ ਅਗਲੇ ਨੂੰ, ਮਹਾਰਾਜ ਆਪੇ ਭੇਜੂ, ਜਦੋਂ ਲੈ ਕੇ ਗਿਆ ਆਪੇ ਭੇਜੂਗਾ। ਹੁਣ ਦੱਸ ਜੀ, ਬਸ ਇੰਨੀ ਗੱਲ ਹੁੰਦੀ ਆ ਹੁਣ।
ਬੂਹੇ ਕੰਨੀ ਤੱਕਦੇ ਹੋ, ਦੇਖਦੇ ਹੋ?
ਹਾਂ ਜੀ ਹਾਂ, ਸਾਰਾ ਕੁਝ ਦੇਖਦੇ ਹਾਂ। ਜੇ ਕਿਤੇ ਲਾਂਭ ਜਾਈ ਰਿਹਾ ਹੁੰਦਾ ਵੀ ਹੁਣ ਵੀ ਆ ਜਾਊਗਾ, ਸੁਨੇਹਾ ਤਾਂ ਮਗਰ ਆਊਗਾ ਵੀ ਆ ਗਿਆ ਘਰੇ ਆ ਜਾ। ਨਹੀਂ ਬਸ ਜੀ।
ਹੁਣ ਕੀ ਕਿਹਾ ਤੁਹਾਨੂੰ ਮੈਸੇਜ ਆ ਕਿ ਵੀ ਟੈਸਟ ਕਰਨਾ, ਕੀ ਕਰਨਾ?
ਹਾਂ ਜੀ, ਇੱਕ ਨਹੀਂ ਸਾਨੂੰ ਕਿਹਾ ਵਾ।
ਕੀ ਆ ਤੁਹਾਡਾ, ਕੀ ਗੱਲਬਾਤ ਕੀ ਹੋਈ ਆ?
ਨਾਮ ਗੁਰਮੇਲ ਸਿੰਘ ਹੈ ਜੀ ਮੇਰਾ। ਗੱਲਬਾਤ ਤਾਂ ਸਾਡੇ ਇੱਦਾਂ ਹੋਈ ਹੈ ਜੀ, ਸਾਲ ਹੋ ਗਿਆ ਸੀਗਾ ਜੀ ਉਹਨੂੰ ਗਏ ਨੂੰ। ਸਾਡੇ 3 ਮਹੀਨੇ ਸਾਡੇ ਨਾਲ ਗੱਲ ਹੁੰਦੀ ਰਹੀ ਹੈ ਜੀ। 3 ਮਹੀਨੇ ਦੇ ਵਿੱਚ ਇੱਕ ਸਾਨੂੰ ਤਨਖਾਹ ਭੇਜੀ ਹੈ ਜੀ। 3 ਮਹੀਨਿਆਂ ਤੋਂ ਬਾਅਦ ਜਦੋਂ ਲਾਸਟ 3 ਮਹੀਨੇ ਤੋਂ ਬਾਅਦ ਜਾਣਾ ਸੀਗਾ, ਇਹਨਾਂ ਨੇ ਸਾਨੂੰ ਕਿਹਾ ਜੀ ਵੀ ਡੈਡੀ ਜੀ ਵੀ ਸਾਨੂੰ 15 ਦਿਨ ਲਈ ਗਾਹਾਂ ਲਿਜਾ ਰਹੇ ਨੇ, ਵੀ 15 ਦਿਨ ਤੱਕ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਣੀ, ਵੀ ਜਦੋਂ ਅਸੀਂ ਫਿਰ ਵਾਪਸ ਆਵਾਂਗੇ ਫਿਰ ਤੁਹਾਡੇ ਨਾਲ ਗੱਲ ਕਰਾਂਗੇ। 15 ਦੀ ਬਜਾਏ ਜੀ ਹੁਣ 9.5 ਮਹੀਨੇ ਹੋ ਗਏ, ਸਾਡੀ ਕੋਈ ਗੱਲਬਾਤ ਨਹੀਂ ਹੋ ਰਹੀ ਜੀ।
ਕਿੱਥੇ ਗਿਆ ਸੀ ਉਹ, ਕੀ ਕਾਹਦੇ ਚ ਭਰਤੀ ਹੋਇਆ?
ਰਸੀਆ ਦੇ ਵਿੱਚ ਭਰਤੀ ਹੋਇਆ ਸੀਗਾ ਜੀ। ਹਾਂਜੀ, ਫੌਜ ਦੇ ਵਿੱਚ ਜੀ।
ਅੱਛਾ, ਫਿਰ ਕੀ ਗੱਲ ਕੀ ਹੋਈ ਉਸ ਤੋਂ ਬਾਅਦ? ਕਿਦੋਂ ਲਾਸਟ ਫੋਨ ਕੀ ਆ, ਕੀ ਕਹਿੰਦਾ ਕੀ ਸੀ?
ਲਾਸਟ ਫੋਨ ਦੇ ਵਿੱਚ ਇਹੀ ਕਿਹਾ ਸੀਗਾ ਜੀ ਵੀ ਮੈਂ ਸਾਨੂੰ 15 ਦਿਨ ਲਈ ਅੱਗੇ ਬੁਲਾ ਰਹੇ ਨੇ, ਜਦੋਂ ਵੀ ਬਾਅਦ ਦੇ ਵਿੱਚ ਮੈਂ 15 ਦਿਨ ਤੋਂ ਬਾਅਦ ਤੁਹਾਡੇ ਨਾਲ ਆ ਕੇ ਗੱਲ ਕਰੂੰਗਾ ਜੀ। 15 ਦੀ ਬਜਾਏ 9 ਮਹੀਨੇ ਹੋ ਗਏ ਜੀ, 9.5, ਸਾਡੇ ਕੋਈ ਗੱਲਬਾਤ ਨਹੀਂ ਹੋਈ, ਨਾ ਸਾਡੇ ਕਿਸੇ ਨੇ। ਅਸੀਂ ਚਿੱਠੀਆਂ ਵੀ ਭੇਜੀਆਂ ਨੇ ਜੀ, ਸਰਕਾਰ ਤੌਰ 'ਤੇ ਵੀ ਗੱਲਾਂ ਕਰੀਆਂ ਨੇ ਅਤੇ ਸਾਨੂੰ ਕਿਸੇ ਵੀ ਕੋਈ ਸਹਾਇਤਾ ਨਹੀਂ ਮਿਲੀ ਜੀ, ਨਾ ਸਾਨੂੰ ਕੋਈ ਪਤਾ ਲੱਗਿਆ।
ਕੀ ਮੰਗ ਕੀ ਕਰ ਰਹੇ ਹੋ?
ਮੰਗ ਅਸੀਂ ਸਰਕਾਰ ਤੋਂ ਇਹੀ ਕਰ ਰਹੇ ਹਾਂ ਜੀ, ਸੈਂਟਰ ਸਰਕਾਰ ਤੋਂ ਵੀ ਕਰ ਰਹੇ ਹਾਂ ਅਤੇ Punjab ਸਰਕਾਰ ਤੋਂ ਵੀ ਕਰ ਰਹੇ ਹਾਂ, ਸਾਡੇ ਬੱਚੇ ਦਾ ਸਾਨੂੰ ਪੜਤਾਲ ਕਰੀ ਜਾਵੇ ਜੀ, ਸਾਨੂੰ ਸਹਾਇਤਾ ਦਿੱਤੀ ਜਾਵੇ। ਅਸੀਂ ਬਹੁਤ ਮਜਬੂਰ ਆ ਜੀ।
ਕੀ ਲੱਗਦਾ ਵੀ ਜੇ ਰੋਜ਼ਗਾਰ ਇੱਥੇ ਹੈਗੇ ਆ ਤਾਂ ਕਰਕੇ?
ਨਹੀਂ ਜੀ, ਰੁਜ਼ਗਾਰ ਤਾਂ ਪਿੰਡਾਂ ਦੇ ਵਿੱਚ ਤਾਂ ਜੀ ਰੁਜ਼ਗਾਰ ਕੋਈ ਵੀ ਨਹੀਂ ਹੈਗਾ ਜੀ, ਤਾਂ ਹੀ ਤਾਂ ਮੁੰਡੇ ਭਟਕਦੇ ਫਿਰਦੇ ਸਾਰੇ। ਤੇ ਚਲੋ ਮਾੜਾ ਜਿਹਾ ਪੜ੍ਹਿਆ ਲਿਖਿਆ ਸੀਗਾ ਜੀ, ਗਿਆਨਮੰਦ ਕਰਕੇ ਮੁੰਡਾ ਥੋੜ੍ਹਾ ਬਾਹਰ ਜਾਣ ਦੀ ਕੋਸ਼ਿਸ਼ ਕਰੀ ਇਹਨੇ ਵੀ ਚਲੋ ਗਰੀਬੀ ਬੱਚੇ ਨੂੰ ਹੁੰਦਾ ਹੀ ਆ ਜੀ।
ਘਰ ਦੇ ਹਾਲਾਤ ਬਾਪੂ ਕੀ?
ਹਾਂਜੀ।
ਹਾਲਾਤ ਕਿਹੋ ਜਿਹੇ ਨੇ ਘਰ ਦੇ, ਕਿਵੇਂ?
ਘਰ ਦੇ ਹਾਲਾਤ ਬਹੁਤ ਮਾੜੇ ਆ ਜੀ।
ਉਹ ਕਰਕੇ ਕੀ ਗੱਲਬਾਤ ਕਿ ਕੀ ਲੱਗਦਾ, ਕੀ ਕਿਹਾ ਮੈਸੇਜ ਆਇਆ ਤੁਹਾਨੂੰ ਹੁਣ?
ਹਾਂ, ਮੇਰਾ ਨਾਮ ਤਾਂ ਜੀ ਸੁਖਪ੍ਰੀਤ ਕੌਰ ਹੈ ਜੀ। ਉਹਦੇ ਫਰੈਂਡ ਦੋਸਤ ਦਾ ਫੋਨ ਆਏਗਾ ਬੋਧਰਾਮ ਸਿੰਘ ਦਾ, ਉਹਦਾ ਭਰਾ ਉੱਧਰ ਕੋਈ ਫਸਿਆ ਹੋਇਆ। ਉਹ ਕਹਿੰਦੇ ਨੇ DNA test ਭਾਲਦੇ ਨੇ 25,000 ਰੁਪਈਆ। 25,000 ਰੁਪਈਆ ਜੀ ਸਾਡੇ ਕੋਲੇ ਹੈ ਨਹੀਂ ਅਤੇ ਅਸੀਂ DNA test ਅਸੀਂ 25,000 ਰੁਪਏ ਦੇ ਕੇ ਅਸੀਂ ਕਿਤੇ ਨਹੀਂ ਕਰਾ ਸਕਦੇ। ਹੁਣ 25,000 ਕਿੱਥੋਂ ਲਿਆਈਏ ਜੀ? ਜੇ 25,000 ਰੁਪਈਆ ਹੋਵੇ ਫਿਰ ਤਾਂ ਅਸੀਂ ਜੀ ਸਾਡੇ ਮੁੰਡੇ ਨੂੰ ਬਾਹਰ ਨਾ ਤੋਰਦੇ, ਜੇ 25,000 ਰੁਪਏ ਦਾ ਖਰਚਾ ਚੱਲਦਾ ਹੁੰਦਾ। ਹੁਣ ਸਾਡੇ ਮੁੰਡੇ ਨੂੰ ਮੰਗ ਆਈ ਜੀ ਇਹੀ ਸਾਡੀ, ਸਾਡਾ ਮੁੰਡਾ ਵੀ ਘਰੇ ਆਵੇ ਸਰਕਾਰ ਵੱਲੋਂ ਅਤੇ ਸਾਡੀ ਮਦਦ ਵੀ ਕਰੋ।
ਉੱਥੇ ਕਿਹੜੇ ਦੇਸ਼ ਦੇ ਵਿੱਚ ਤੇ ਕੀ ਕੰਮ ਕਰ ਰਿਹਾ ਸੀ?
ਪਹਿਲਾਂ ਜੀ ਇਹ ਬਹਿਰੀਨ 'ਚ ਸੀ, ਉੱਥੇ ਜੀ ਇਹ ਕੰਪਨੀ ਦੇ ਮੂਹਰੇ ਲੰਚ ਬਣਾਉਂਦਾ ਸੀ, ਡਿਨਰ ਦਾ ਪੈਕ ਕਰਕੇ ਭੇਜਦਾ ਸੀ। ਉੱਥੋਂ ਫਿਰ ਯਾਰਾਂ ਦੋਸਤਾਂ ਨੇ ਕਹਿ ਤਾ ਵੀ ਆਪਾਂ ਬਾਹਰ ਜਾਂਦੇ ਹਾਂ। 3 ਮਹੀਨੇ ਨੇ ਉਹ ਕੀਤਾ, ਉਸ ਤੋਂ ਬਾਅਦ ਇਹਦਾ ਇੱਕ ਦੋਸਤ ਮਿਲ ਗਿਆ ਜੀ ਉਹਨਾਂ ਨੂੰ ਪੰਜਾਬੀ, ਉਹ ਕਹਿੰਦਾ ਵੀ ਤੂੰ ਇੱਥੇ ਨਾ ਜਾ, ਆ ਜਾ ਤੈਨੂੰ ਅਸੀਂ ਭਰਤੀ ਕਰਾਈ ਤੋਂ ਬਾਅਦ 3 ਮਹੀਨੇ ਸਾਡੀ ਗੱਲ ਹੋਈ ਹੈ, ਇੱਕ ਸੈਲਰੀ ਪਾਈ ਹੈ ਜੀ ਉਹਨੇ। ਫਿਰ ਜੀ ਉਹਨੇ ਸਾਨੂੰ ਕਿਹਾ ਜੀ 15 ਦਿਨਾਂ ਲਈ ਮੈਂ ਟ੍ਰੇਨਿੰਗ 'ਤੇ ਜਾਣਾ। 15 ਦਿਨਾਂ ਤੋਂ ਬਾਅਦ ਸਾਡੀ ਕੋਈ ਕੰਟੈਕਟ ਨਹੀਂ ਹੋਇਆ।
ਹੁਣ ਕੀ ਕਹਿੰਦੇ ਨੇ ਉਹਦੇ ਨਾਲ ਹੋਰ ਕਿੰਨੇ ਕੁ Punjab ਦੇ ਉੱਥੇ ਜਿਹੜੇ ਰੂਸ ਦੇ ਵਿੱਚ ਹੈਗੇ ਮੁੰਡੇ?
ਹੁਣ ਤਾਂ ਜੀ ਪਤਾ ਹੀ ਨਹੀਂ ਜੀ ਕਿੰਨੇ ਨੇ, ਹੁਣ ਤਾਂ ਪਤਾ ਨਹੀਂ ਕਹਿੰਦੇ 18 ਨੇ, ਹਾਂ ਪਤਾ ਨਹੀਂ 20 ਨੇ ਕਹਿੰਦੇ ਨੇ ਜੀ, ਪਤਾ ਨਹੀਂ 25 ਕਹਿੰਦੇ ਨੇ। ਹੁਣ ਤਾਂ ਜੀ ਮਤਲਬ ਮੁੰਡੇ ਦਾ ਸਾਨੂੰ ਪਤਾ ਨਹੀਂ ਲੱਗ ਰਿਹਾ। ਜਦੋਂ ਲਿਸਟ ਭੇਜਦੇ ਨੇ ਕਦੇ 25 ਆ ਜਾਂਦੇ ਨੇ ਜੀ, ਕਦੇ 20 ਆ ਜਾਂਦੇ ਨੇ ਐਂ।
ਤੇ ਕੀ ਕਹਿੰਦੇ ਨੇ ਜਿਹੜੇ ਉਹ ਲਿਸਟ ਦੇ ਵਿੱਚ ਨਾਮ ਹੋਰ ਵੀ ਬੰਦੇ ਨੇ, ਉਹ ਕੀ ਕਹਿੰਦੇ ਨੇ ਵੀ ਉੱਥੇ ਵੀ ਕਿੱਥੇ ਹੈਗਾ, ਕਿੱਥੇ ਆ ਤੁਹਾਡਾ ਜਿਹੜਾ ਮੁੰਡਾ?
ਲਿਸਟ ਦੇ ਵਿੱਚ ਤਾਂ ਜੀ ਸਾਨੂੰ ਦੱਸ ਨਹੀਂ ਰਹੇ ਜੀ। ਲਿਸਟ ਦੇ ਵਿੱਚ ਤਾਂ ਕਹਿੰਦੇ ਨੇ ਜੀ ਲਾਪਤਾ ਕਰਤਾ। ਦੂਜੇ ਮੁੰਡਿਆਂ ਨੂੰ ਵੀ ਦੱਸ ਰਹੇ ਨੇ ਵੀ ਲਾਪਤਾ ਅਤੇ ਸਾਡੇ ਮੁੰਡੇ ਨੂੰ, ਪਰ ਸਾਨੂੰ ਨਹੀਂ ਜੀ ਪਤਾ ਵੀ ਸਾਡੇ ਮੁੰਡੇ ਨੂੰ ਛੇਤੀ ਤੋਂ ਛੇਤੀ ਘਰੇ ਲਿਆਂਦਾ। ਪਰ ਸਰਕਾਰ ਕਹਿੰਦੇ ਮਦਦ ਇਹੀ ਆ ਵੀ ਛੇਤੀ ਲਿਆਂਦਾ ਜਾਵੇ ਸਾਡੇ ਘਰੇ ਮੁੰਡਾ ਅਤੇ ਸਾਡੀ ਮਦਦ ਵੀ ਕਰਨ।
ਮੌਜੂਦਾ ਸਰਪੰਚ ਮੇਰੇ ਮਿਸਿਜ ਨੇ ਡਿਊਟੀ ਕਰਦੇ, ਅਸੀਂ ਨਾਲ ਉਹਨਾਂ ਦੇ ਮਦਦ ਕਰ ਰਹੇ ਹਾਂ। ਅਸੀਂ ਅੱਜ ਗੁਰਮੇਲ ਸਿੰਘ ਦੇ ਪਰਿਵਾਰ ਦੇ ਵਿੱਚ ਬੈਠੇ ਹਾਂਗੇ। ਇਹਨਾਂ ਦਾ ਬੱਚਾ ਤਕਰੀਬਨ ਦਸੰਬਰ 2023 ਨੂੰ ਬਹਿਰੀਨ ਤੋਂ ਅੱਗੇ ਰਸ਼ੀਆ ਦੇ ਵਿੱਚ ਭੇਜਿਆ ਗਿਆ ਕਿਵੇਂ ਨਾ ਕਿਵੇਂ ਏਜੰਟਾਂ ਨੇ, ਅਤੇ ਉਸ ਤੋਂ ਬਾਅਦ 'ਚ ਇਹਨਾਂ ਦਾ 26 ਮਾਰਚ ਤੱਕ ਇਹਨਾਂ ਦਾ ਟੈਲੀਫੋਨ ਦੇ ਉੱਤੇ ਗੱਲਬਾਤ ਹੁੰਦੀ ਰਹੀ ਹੈ, ਲੇਕਿਨ 9 ਮਹੀਨਿਆਂ ਤੋਂ ਬਾਅਦ ਉਦੋਂ ਬਾਅਦ ਕੋਈ ਇਹਨਾਂ ਦਾ ਥਹੁ ਠਿਕਾਣਾ ਕੋਈ ਪਤਾ ਨਹੀਂ ਲੱਗਾ, ਕੋਈ ਇਹਨਾਂ ਦੀ ਗੱਲਬਾਤ ਨਹੀਂ ਹੋਈ। ਅਤੇ ਅਸੀਂ ਸੈਂਟਰ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ, ਬੱਚੇ ਦੀ ਭਾਲ ਕੀਤੀ ਜਾਵੇ ਜਾਂ ਉਹਦਾ ਇੱਥੇ ਤੱਕ ਪਹੁੰਚ ਕੀਤੀ ਜਾਵੇ ਅਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਆਪਣਾ ਘਰ-ਬਾਰ ਚਲਾ ਲੈਣ, ਕਿਉਂਕਿ ਜੇ ਬਜ਼ੁਰਗ ਜੋ ਗੁਰਮੇਲ ਸਿੰਘ ਨੇ, ਇਹਨਾਂ ਦੀ ਵੀ ਹਾਲਤ ਬਹੁਤ ਨਾਜ਼ੁਕ ਆ। ਦੋਨੇ ਗੁੱਟਨੇ ਇਹਨਾਂ ਦੇ ਖੜ੍ਹੇ ਹੋਏ ਨੇ, ਮਾਤਾ ਦਾ ਆਪਰੇਸ਼ਨ ਹੋਇਆ ਹੈ, ਘਰ ਦੀ ਜੋ ਨਾਜ਼ੁਕ ਹਾਲਤ ਆ ਉਹ ਬਹੁਤ ਵੱਧ ਤੋਂ ਬੱਤਰ ਹੋਈ ਹੋਈ ਹੈਗੀ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਅਸੀਂ ਆਪਣੇ ਲੈਵਲ 'ਤੇ ਵੀ ਸਰਕਾਰ ਨੂੰ ਮਤਾ ਲਿਖ ਕੇ ਪਾਉਂਦੇ ਹੈਗੇ ਵੀ ਤਾਂ ਕਿ ਅਸੀਂ ਇਹਨਾਂ ਦੀ ਕੋਈ ਨਾ ਕੋਈ ਆਪਾਂ ਮਦਦ ਕਰ ਸਕੀਏ, ਪਿੰਡ ਲੈਵਲ 'ਤੇ ਵੀ, ਸਰਕਾਰ ਲੈਵਲ 'ਤੇ ਵੀ।
ਬਿਲਕੁਲ ਜੀ, ਭਾਵੇਂ ਕਿ ਪਰਿਵਾਰ ਦਾ ਕਾਫੀ ਜ਼ਿਆਦਾ ਰੋ ਰੋ ਕੇ ਬੁਰਾ ਹਾਲ ਹੈ। ਇਹਨਾਂ ਨੇ ਜਿਹੜੀ ਪ੍ਰਸ਼ਾਸਨ ਤੋਂ, Punjab ਸਰਕਾਰ ਤੋਂ, ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡਾ ਜਿਹੜਾ ਬੱਚਾ ਉਹ ਦੱਸਿਆ ਜਾਵੇ ਕਿਸ ਹਾਲਤ ਦੇ ਵਿੱਚ ਹੈ, ਕਿਉਂਕਿ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਉਸ ਦੀ ਹਾਲਤ ਠੀਕ ਹੈ, ਨਹੀਂ ਹੈ, ਕਿੱਥੇ ਹੈ। ਲਾਪਤਾ ਦੱਸਿਆ ਜਾ ਰਿਹਾ ਵੀ ਉੱਥੇ ਜਿਹੜਾ ਹੈਗਾ ਜਿੱਥੇ ਜੰਗ ਦੇ ਵਿੱਚ ਸੀ ਉੱਥੋਂ ਲਾਪਤਾ ਹੋ ਗਿਆ, ਕਿਉਂਕਿ ਫੌਜ ਦੇ ਵਿੱਚ ਭਰਤੀ ਹੋਇਆ ਸੀ। ਪਰਿਵਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ, ਗਿਣਤੀ ਵੀ Punjab ਦੇ ਜਿਹੜੇ ਨੌਜਵਾਨਾਂ ਦੀ ਉੱਥੇ ਕਾਫੀ ਜ਼ਿਆਦਾ ਦੱਸੀ ਜਾ ਰਹੀ ਆ ਤੇ ਲੋੜ ਹੈ ਜਿਹੜੇ Punjab ਦੇ ਇਹ ਪਰਿਵਾਰ ਨੇ ਉਹਨਾਂ ਦੀ ਸਾਰ ਲੈਣ ਦੀ, ਭਾਰਤ ਸਰਕਾਰ ਉਹਨਾਂ ਦਾ ਪਤਾ ਲਾਵੇ ਕਿ ਬੱਚੇ ਕਿੱਥੇ ਨੇ, ਜਿਹੜੇ ਹੈਗੇ ਨੇ ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਪਰਿਵਾਰ ਮੰਗ ਕਰ ਰਹੇ ਨੇ ਕਿ ਸਾਡੇ ਕੋਲ ਜਿਹੜਾ ਹੈਗਾ ਉਹਨਾਂ ਨੂੰ ਭੇਜਿਆ ਜਾਵੇ। Malerkotla ਤੋਂ PTC news ਲਈ ਜਮੀਲ ਖੇੜੀਵਾਲਾ।